ਅੱਜ ਨਾ ਮੈਂ ਸਾਡੀ ਗੁਆਂਢਣ ਨੂੰ ਪੁੱਛਦੀ ਹਾਂ ਵੀ ਤੇਰਾ ਸੰਧਾਰਾ ਆ ਗਿਆ ਕਿ ਨਹੀਂ। ਹੈਲੋ, ਹਾਂ ਭੈਣੇ, ਸਤਿ ਸ਼੍ਰੀ ਅਕਾਲ। ਨਹੀਂ, ਮੈਂ ਤਾਂ ਤੈਨੂੰ ਨਾ ਆਏਂ ਫੋਨ ਲਾ ਲਿਆ ਵੀ ਮੈਂ ਕਿਹਾ ਤੇਰਾ ਸੰਧਾਰਾ ਭਲਾ ਆ ਗਿਆ। ਅੱਛਾ। ਨਹੀਂ, ਮੈਂ ਤਾਂ ਤੈਨੂੰ ਮੈਂ ਗੁਆਂਢਣ ਦੀ ਗੱਲ ਦੱਸਦੀ ਸੀ। ਨਹੀਂ, ਇਹਦਾ ਭਰਾ ਨਾ ਪਹਿਲਾਂ ਹੀ ਇਹਨੂੰ ਸੰਧਾਰਾ ਦੇ ਗਿਆ। ਹਾਂ, ਅਤੇ ਹੁਣ ਨਾ ਮਿੰਟ ਕੁ ਬਾਅਦ ਚਾਹ ਧਰ ਲੈਂਦੀ ਆ ਬਿਸਕੁਟ ਖਾਣ ਦੀ ਮਾਰੀ ਨਾਲ। ਹੋਰ ਕਿਤੇ ਰੀਲਾਂ ਪਾਉਂਦੀ ਆ, ਕਿਤੇ ਸਟੋਰੀਆਂ ਪਾਉਂਦੀ ਆ। ਹੋਰ ਹੁਣ ਹੂੰ ਨਹੀਂ, ਇੱਕ ਵੀ ਬਿਸਕੁਟ ਨਹੀਂ ਦਿਖਾਇਆ ਮੈਨੂੰ ਇਹਨੇ। ਹਾਂ, ਅਤੇ ਮੈਂ ਪਿਛਲੀ ਵਾਰ ਪਤਾ ਜਦੋਂ ਮੇਰਾ ਸੰਧਾਰਾ ਆਇਆ ਸੀਗਾ ਅਤੇ ਮੈਂ ਨਾ ਪੂਰਾ ਡੋਂਗਾ ਭਰ ਕੇ ਦੇ ਕੇ ਆਈ ਸੀ, ਉਹੀ ਡੋਂਗਾ ਜਿਹਦੇ ਨਾਲ ਮੈਂ ਚਾਹ ਪੀਂਦੀ ਹੁੰਦੀ ਹਾਂ। ਹੋਰ ਅਤੇ ਉਹ ਡੋਂਗਾ ਪੂਰਾ ਭਰ ਕੇ ਦੇ ਕੇ ਆਈ ਸੀ ਬਿਸਕੁਟਾਂ ਦਾ, ਅਤੇ ਨਾ ਤਾਂ ਮੇਰਾ ਡੋਂਗਾ ਮੋੜਿਆ ਹੈਂ, ਬਿਸਕੁਟ ਤਾਂ ਕੀ ਚਾਰ ਦੇਣੇ ਸੀਗੇ। ਅਤੇ ਹੋਰ ਹੁਣ ਡੋਂਗੇ ਵੱਲੋਂ ਮੈਂ ਬ ਬੜੀ ਤੰਗ ਹੋਈ ਪਈ ਹਾਂ। ਹੋਰ ਹੁਣ ਹੋਰ ਬਾਟੀ 'ਚ ਚਾਹ ਪੀ ਕੇ ਕਿੱਥੇ ਸਬਰ ਆਉਂਦਾ ਭੈਣੇ, ਨਾ ਨਾ ਨਾ। ਹੋਰ ਹੁਣ ਤੈਨੂੰ ਡੋਂਗਾ ਵੀ ਗਵਾ ਤਾ। ਕੋਈ ਗੱਲ ਨਹੀਂ, ਇਹਨੂੰ ਖਾਈ ਚੱਲਣ ਦੇ ਬਿਸਕੁਟ, ਆਉਣ ਵਾਲੇ ਆ ਸਾਡੇ ਵੀ, ਕੋਈ ਚੱਕਰ ਨਹੀਂ ਗਾ। ਹਾਂ, ਤੂੰ ਨਾ ਟੈਨਸ਼ਨ ਲਈ, ਤੈਨੂੰ ਮੈਂ ਦੇ ਜੂੰਗੀ, ਠੀਕ ਹੈ। ਅਤੇ ਉਹਦੇ ਬਾਰ ਕੋਲ ਦੀ ਲੰਘੂਗੀ। ਹਾਂ, ਡੋਂਗੇ ਡੂੰਗੇ 'ਚ ਤਾਂ ਨਹੀਂ ਮੈਂ ਪਾ ਕੇ ਲਿਆਉਂਦੀ, ਮੈਂ ਤਾਂ ਲਿਫਾਫੇ 'ਚ ਪਾ ਕੇ ਲਿਆਊਂ, ਨਾਲੇ ਉਹਦੇ ਦਰਵਾਜ਼ੇ ਕੋਲ ਦੀ ਲੰਘੂ, ਆਪੇ ਮੱਚਦੀ ਫਿਰੂਗੀ, ਹੈ ਨਾ। ਦੇਖੀ ਜਾਈਂ ਕਰਾਂ, ਐਂ ਕਰੂੰ ਮੈਂ ਐਤਕੀ। ਹੂੰ, ਚੱਲ ਠੀਕ ਆ ਭੈਣੇ, ਚੰਗਾ ਫਿਰ, ਹੈ ਨਾ।